ਅੱਵਲ ਜੋਗਾ ਪਾਉਣਾ ਚਾਹੀਏ ਹੰਸ ਕਬੂਤਰ ਤੋਤਿਆਂ ਨੂੰ, ਜ਼ਿੰਦਗੀ ਦੇ ਵਿੱਚ ਕੰਮ ਆਉਣਗੀਆਂ ਕੁਝ ਗੱਲਾਂ ਕਾਂ ਸਰੋਤਿਆਂ ਨੂੰ।
ਵਾਹ ਜੀ ਵਾਹ।
ਪੰਜ ਸੱਤ ਮੂਰਖ ਹੋਣ ਝਗੜਦੇ, ਉਹਨਾਂ ਦੇ ਵਿੱਚ ਖੜੀਏ ਨਾ।
ਗੁੜ ਵਰਗੇ ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ।
ਗੁੜ ਵਰਗੇ ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ। ਸੁਬਹ ਉੱਠ ਇਸ਼ਨਾਨ ਧਿਆਨ ਧਰ, ਫੇਰ ਸੋਚ ਅੱਜ ਕਰਨਾ ਕੀ। ਸਹੀ ਵਕਤ ਤੇ ਹਾਜ਼ਰ ਹੋ ਜਾ, ਮਾਲਕ ਕੋਲੋਂ ਡਰਨਾ ਕੀ। ਵਿੱਦਿਆ ਹਾਸਲ ਕਰਨੀ ਹੋਵੇ, ਗੰਦੇ ਨਾਲ ਪੜੀਏ ਨਾ। ਗੁੜ ਵਰਗੇ ਨਾ ਵਾਂਗ ਮਿਰਚ ਦੇ ਲੜੀਏ ਨਾ।
ਮਿੱਠੇ ਹੋਈਏ,
ਕਾਂ ਦੇ ਕਾਂ ਨੂੰ ਡਲੇ ਮਾਰਦਾ, ਕੋਲ ਪਿਆਰੀ ਲੱਗਦੀ ਐ। ਭਲੇ ਪੁਰਸ਼ਾਂ ਦੀ ਕਬਰ ਮੜੀ ਤੇ ਜੋਤ ਇਲਾਹੀ ਜਗਦੀ ਐ। ਅੱਪ ਦੇ ਨਾਲੋਂ ਤਕੜਾ ਹੋਵੇ, ਅੱਪ ਦੇ ਨਾਲੋਂ ਤਕੜਾ ਹੋਵੇ, ਉਸ ਦੇ ਅੱਗੇ ਅੜੀਏ ਨਾ। ਗੁੜ ਵਰਗੇ
ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ।
ਕਰਜ਼ਾ ਮੌਤ ਪਰਮੇਸ਼ਰ ਦਾ ਨਾਉ, ਕਰਜ਼ਾ ਮੌਤ ਪਰਮੇਸ਼ਰ ਦਾ ਨਾਉ, ਨਹੀਂ ਭੁਲਾਉਣਾ ਚਾਹੀਦਾ। ਸੌਣ ਭਾਦੋਂ ਦੋ ਮਹੀਨੇ ਦਿਨ ਵਿੱਚ ਨਹੀਂ ਸੌਣਾ ਚਾਹੀਦਾ। ਕੰਡਿਆਂ ਵਾਲੀ ਬੇਰੀ ਉੱਤੇ, ਕੰਡਿਆਂ ਵਾਲੀ ਬੇਰੀ ਉੱਤੇ ਕੁੜਤਾ ਲਾ ਕੇ ਚੜੀਏ ਨਾ। ਗੁੜ ਵਰਗੇ ਨਾ
ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ।
ਕਰੜਾ ਹੋ ਪੱਥਰ ਦੇ ਨਾਲੋਂ, ਕਰੜਾ ਹੋ ਪੱਥਰ ਦੇ ਨਾਲੋਂ, ਲੂਣ ਵਾਂਗ ਨਾ ਖਲ ਬੰਦਿਆ। ਚੋਰੀ ਜਾਰੀ ਨਿੰਦਿਆ ਚੁਗਲੀ, ਝੂਠ ਬੋਲਣੋਂ ਡਰ ਬੰਦਿਆ। ਪਹਿਰ ਕੋ ਰਾਤੋਂ ਡਾਂਗਾ ਖੜਕਣ, ਪਹਿਰ ਕੋ ਰਾਤੋਂ ਡਾਂਗਾ ਖੜਕਣ, ਉਹਨਾਂ ਦੇ ਵਿੱਚ ਵੜੀਏ ਨਾ। ਗੁੜ
ਗੁੜ ਵਰਗੇ ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ।
ਪੁਲਿਸ
ਵਰਗੇ ਨਾ ਮਿੱਠੇ ਹੋਈਏ,
ਵਾਂਗ ਮਿਰਚ ਦੇ ਲੜੀਏ ਨਾ। ਪੁਲਿਸ ਗਾੜੀ ਕੋੜ ਪਛਾੜੀ, ਪੁਲਿਸ ਗਾੜੀ ਕੋੜ ਪਛਾੜੀ, ਮਾੜੀ ਆਦਤ ਨਸ਼ਿਆਂ ਦੀ। ਪੜ੍ਹ ਕੇ ਦੇਖ ਕਹਾਣੀ ਬੀਬਾ, ਪਾਂਡੋ ਜੂਏ ਜਾਲ ਵਿੱਚ ਫਸਿਆਂ ਦੀ। ਮਾਰੀ ਲੱਤ ਭਵੀਸ਼ਣ ਦੇ, ਮਾਰੀ ਲੱਤ ਭਵੀਸ਼ਣ ਦੇ, ਹਿੰਡ ਵਾਂਗ ਰੌਣ ਦੇ ਫੜੀਏ ਨਾ। ਗੁੜ ਵਰਗੇ
ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ।
ਅੱਠ ਸੱਠ ਤੀਰਥ ਦਾ ਪੁੰਨ, ਅੱਠ ਸੱਠ ਤੀਰਥ ਦਾ ਪੁੰਨ, ਸੇਵਾ ਕਰ ਲੈ ਬੁੱਢਿਆਂ ਮਾਪਿਆਂ ਦੀ। ਤੇਰੇ ਤੇ ਵੀ ਆਉਣੀ ਬੀਬਾ ਕਾਲੀ ਰਾਤ ਬੁਢਾਪਿਆਂ ਦੀ। ਮਿੱਠੇ ਡਾਕੂ ਲੁੱਟੀ ਜਾਂਦੇ, ਮਿੱਠੇ ਡਾਕੂ ਲੁੱਟੀ ਜਾਂਦੇ, ਕਿਉਂ ਹੱਥ ਕੜੀਆਂ ਜੜੀਏ ਨਾ। ਗੁੜ ਵਰਗੇ
ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ।
ਮਨ ਹੈ ਬਾਂਦਰ ਨਾ ਮਨ ਇਹਦੀ, ਮਨ ਹੈ ਬਾਂਦਰ ਨਾ ਮਨ ਇਹਦੀ, ਬਿਨ ਆਈ ਖੰਘਦੇ ਖੰਘੀਏ ਨਾ।
ਕਰ ਮਜ਼ਦੂਰੀ ਖਾ ਲੈ ਚੂਰੀ, ਝੋਲੀ ਅੱਡ ਕੇ ਮੰਗੀਏ ਨਾ। ਦੱਬ ਕੇ ਵਾਹੀਏ ਰੱਜ ਕੇ ਖਾਈਏ, ਦੱਬ ਕੇ ਵਾਹੀਏ ਰੱਜ ਕੇ ਖਾਈਏ, ਵੇਖ ਕਿਸੇ ਨੂੰ ਰੜੀਏ ਨਾ। ਗੁੜ
ਵਰਗੇ ਨਾ ਮਿੱਠੇ ਹੋਈਏ, ਵਾਂਗ ਮਿਰਚ ਦੇ ਲੜੀਏ ਨਾ।
ਗੁੜ ਵਰਗੇ ਨਾ ਮਿੱਠੇ ਹੋਈਏ,
ਵਾਂਗ ਮਿਰਚ ਦੇ ਲੜੀਏ ਨਾ।
ਇੱਕ ਦੂਜੇ ਨੂੰ ਪਾਉਣਾ ਚਾਹੁੰਦਾ, ਇੱਕ ਦੂਜੇ ਨੂੰ ਪਾਉਣਾ ਚਾਹੁੰਦਾ, ਹਰ ਕੋਈ ਵਿੱਚ ਚੱਕਰਾਂ ਦੇ। ਵੇਦ ਪੁਰਾਨ ਕੁਰਾਨ ਪੁਕਾਰਨ, ਲੇਖ ਲਿਖੇ ਨੇ ਫਕਰਾਂ ਦੇ। ਕਰਕੇ ਆਪ ਕਸੂਰ ਦਰਸ਼ਨਾ, ਕਰਕੇ ਆਪ ਕਸੂਰ ਦਰਸ਼ਨਾ, ਕਿਸੇ ਦੇ ਸਿਰ ਮੜੀਏ ਨਾ। ਗੁੜ ਵਰਗੇ ਨਾ ਮਿੱਠੇ ਹੋਈਏ,
ਵਾਂਗ ਮਿਰਚ ਦੇ ਲੜੀਏ ਨਾ।
ਵਾਹਿਗੁਰੂ।
ਆ ਸੰਤ ਸਿਪਾਹੀ ਉੱਠਿਆ ਲਾਚਾ ਨਗਾਰਾ। ਓ।